ਇੱਕ ਇਹੀ ਖਾਸੀਅਤ ਹੈ, ਇੱਕ ਜਿਵੇਂ ਬੈਟਰੀ ਨਾਲ ਚਾਰ ਸੌ ਟੂਲ ਸਾਰੇ ਇੱਕੋ ਹੀ ਬੈਟਰੀ ਨਾਲ ਚੱਲਦੇ, ਜਿਹੜੇ ਵੀ ਸਾਰਿਆਂ ਨੂੰ ਬੈਟਰੀ ਚਾਰਜਰ ਸੇਮ ਲੱਗਣਾ ਜੀ, ਇਹੀ ਇਹਦੀ ਖਾਸੀਅਤ ਹੈ।
ਹਾਂ, ਠੀਕ ਹੈ। ਮਤਲਬ ਕਿ ਆਹ ਹੁਣ ਜੇ ਇਹਨੂੰ ਬੈਟਰੀ ਲੱਗਦੀ ਹੈ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕੋ ਹੀ ਬੈਟਰੀ ਲੱਗੂ। ਠੀਕ ਹੈ, ਇਹੀ ਖਾਸੀਅਤ ਆ।
ਹਾਂਜੀ, ਔਰ ਇਹ ਤੁਸੀਂ ਕੱਲਾ ਟੂਲ ਕਿਸੇ ਨੇ ਖਰੀਦਣਾ, ਤੁਹਾਨੂੰ ਕੱਲਾ ਵੀ ਦੇ ਦਾਂਗੇ ਬਿਨਾਂ ਬੈਟਰੀ ਤੋਂ। ਤੋਂ ਇਹਦੇ ਨਾਲ ਕੀ ਹੈ ਵੀ ਕਿਸੇ ਕੋਲ ਬੈਟਰੀਆਂ ਹੁੰਦੀਆਂ ਨੇ ਤੇ ਅਗਲਾ ਕਹਿੰਦਾ ਮੈਨੂੰ ਯਾਰ ਲੋੜ।
ਠੀਕ ਹੈ ਜੀ। ਖੜਿਆ ਕਾਵਲ ਟੂਲ ਵਾਲਿਆਂ ਦੇ ਹਨਾ, ਤੇ ਪਹਿਲਾਂ ਤਾਂ ਆਪਾਂ ਇੱਧਰ ਟੂਲ ਤੁਹਾਨੂੰ ਵਿਖਾ ਦਿੰਨੇ ਆ, ਪਹਿਲਾਂ ਇਹਦੇ ਬਾਰੇ ਬਾਅਦ ਚ ਹੀ ਦੱਸਦੇ ਆ। ਤੇ ਬਹੁਤ ਟੂਲ ਨੇ ਜਿਹੜੇ ਨਵੇਂ ਆ ਗਏ ਇਲੈਕਟ੍ਰੀਸ਼ਨ, ਮਤਲਬ ਕਿ ਬੈਟਰੀ ਦੇ ਉੱਤੇ ਚੱਲਣ ਵਾਲੇ। ਤੇ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੀ ਕੱਲੀ ਕੱਲੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ। ਤੇ ਜਿਹੜਾ ਮੇਰੇ ਹੱਥ 'ਚ ਚੀਜ਼ ਆ, ਪੁਰਜਾ ਆਪਾਂ ਕਹਿ ਦਿੰਦੇ ਆ, ਇਹਦੇ ਬਾਰੇ ਤੁਹਾਨੂੰ ਆਪਾਂ ਦੱਸ ਦਿੰਦੇ ਕੀ ਚੀਜ਼ ਆ। ਇਹ ਰੈਂਚ ਆ ਗਿਆ ਨਾ ਜੀ, ਬੜਾ ਨੇੜੇ ਲਿਆ ਵੀਰੇ ਇਹ।
ਬਿਲਕੁਲ ਬਿਲਕੁਲ, ਇਹ ਇਹ ਐਕਚੁਅਲ ਰੋਟਾਵੇਟਰ ਦੇ ਜਿਹੜਾ ਆਪਾਂ ਨਟ ਬੋਲਟ ਖੋਲਦੇ ਹਾਂ ਜੀ, ਹਾਂਜੀ, ਜਿੱਥੇ ਪਾਨਾ ਚਾਬੀ ਨਹੀਂ ਪੈਂਦਾ, ਇਹ ਉੱਥੇ ਯੂਜ਼ ਹੋ ਰਿਹਾ ਹੈ।
ਹਾਂ, ਪਾਨਾ ਚਾਬੀ ਉੱਥੇ ਨੇੜੇ ਪੈਂਦਾ ਨਹੀਂ। ਠੀਕ ਹੈ, ਇਹ ਉੱਥੇ ਯੂਜ਼ਰ ਆ।
ਹਾਂਜੀ, ਬਲੈਕ ਬਾਈ ਜੀ ਇਹ ਤਾਂ ਮਾਲ ਹੀ ਨਹੀਂ ਮਿਲਿਆ ਸੀਜ਼ਨ ਟਾਈਮ ਜਦੋਂ ਹੈ ਨਾ, ਮਾਲ ਹੀ ਨਹੀਂ ਸੀਗਾ।
ਇਹ ਚੀਜ਼ ਦੀ ਬਲੈਕ ਵੀ ਬਹੁਤ ਚੱਲੀ ਜਾਂਦੀ ਸੀ ਨਾ ਪਹਿਲਾਂ। ਹਾਂ, ਜਿਵੇਂ ਸੁਪਰ ਸੀਡਰ ਦੇ ਬਲੇਡ ਕੱਸਣੇ ਆ, ਰੂਟਾਵੇਟਰ ਦੇ ਮੌਜਾਂ ਨਾਲ ਲਾ ਕੇ ਫਿਰ ਗੇਅਰ ਦੱਬਣਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਫਿਰ ਇਹਦੇ ਨਾਲ ਦੀ ਹਵਾ ਵਾਲੀ ਵੀ ਹੈਗੀ ਹੈ, ਲੇਕਿਨ ਬੈਟਰੀ ਨਾਲ ਥੋੜਾ ਜਿਹਾ ਕਨਵੀਨੀਅੰਟ ਹੋ ਜਾਂਦਾ ਬੰਦੇ ਨੂੰ ਵੀ ਮੈਂ ਉੱਥੇ ਜਾ ਕੇ ਹਵਾ ਦਾ ਕਿੱਥੇ ਕਨੈਕਸ਼ਨ ਕਰਾਂ, ਤੇ ਇਸ ਕਰਕੇ ਬੈਟਰੀ, ਹਾਂਜੀ, ਇਹ ਜਿੱਥੇ ਮਰਜ਼ੀ ਲੈ ਜਾਓ, ਬੈਟਰੀ ਚਾਰਜ ਕਰੋ।
ਠੀਕ ਹੈ ਜੀ, ਓਕੇ, ਠੀਕ ਆ। ਇਹ ਹਵਾ ਦਾ ਆਹ ਆਹ ਖੇਤ ਜਿੱਥੇ ਮਰਜ਼ੀ ਖੋਲ ਕੇ ਕਹਾ ਦੂ ਭਾਈਆਂ। ਇਹ ਮਤਲਬ ਐ ਮੰਨ ਲਓ ਵੀ ਦੋ ਘੰਟਿਆਂ ਦੇ ਅੰਦਰ ਅੰਦਰ ਬਲੇਡ ਕੱਸ ਦੂ ਬੰਦਾ ਇਕੱਲਾ ਜਣਾ, ਆਸਾਨ ਹੋ ਜੂ।
ਬਿਲਕੁਲ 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 ਜੀ, ਬਹੁਤ ਆਸਾਨ ਹੋ ਗਿਆ ਜੀ ਹੁਣ। ਬਿਲਕੁਲ।
ਠੀਕ ਹੈ ਜੀ। ਤੇ ਇਹਦੇ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ।
ਪ੍ਰਾਈਸ ਵੀਰਾ ਜੀ ਦੇਖੋ, ਇਹ ਵਿਦ ਬੈਟਰੀ ਨਾਲ ਪੈਂਹਠ ਸੌ ਰੁਪਏ ਦਾ ਪੈਂਦਾ ਦੋ ਬੈਟਰੀਆਂ ਦੇ ਨਾਲ।
ਠੀਕ ਠੀਕ ਹੈ।
ਕਈਆਂ ਕੋਲ ਬੈਟਰੀਆਂ ਹੁੰਦੀਆਂ ਨੇ। ਇਸ ਕੰਪਨੀ ਦਾ ਇੱਕ ਇਹੀ ਖਾਸੀਅਤ ਹੈ, ਇੱਕ ਜਿਵੇਂ ਬੈਟਰੀ ਨਾਲ ਚਾਰ ਸੌ ਟੂਲ ਸਾਰੇ ਇੱਕੋ ਹੀ ਬੈਟਰੀ ਨਾਲ ਚੱਲਦੇ, ਜਿਹੜੇ ਵੀ ਸਾਰਿਆਂ ਨੂੰ ਬੈਟਰੀ ਚਾਰਜਰ ਸੇਮ ਲੱਗਣਾ ਜੀ, ਇਹੀ ਇਹਦੀ ਖਾਸੀਅਤ ਹੈ।
ਹਾਂ, ਠੀਕ ਹੈ। ਮਤਲਬ ਕਿ ਆਹ ਹੁਣ ਜੇ ਇਹਨੂੰ ਬੈਟਰੀ ਲੱਗਦੀ ਹੈ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕੋ ਹੀ ਬੈਟਰੀ ਲੱਗੂ। ਠੀਕ ਹੈ, ਇਹੀ ਖਾਸੀਅਤ ਆ।
ਹਾਂਜੀ, ਔਰ ਇਹ ਤੁਸੀਂ ਕੱਲਾ ਟੂਲ ਕਿਸੇ ਨੇ ਖਰੀਦਣਾ, ਤੁਹਾਨੂੰ ਕੱਲਾ ਵੀ ਦੇ ਦਾਂਗੇ ਬਿਨਾਂ ਬੈਟਰੀ ਤੋਂ। ਤੋਂ ਇਹਦੇ ਨਾਲ ਕੀ ਹੈ ਵੀ ਕਿਸੇ ਕੋਲ ਬੈਟਰੀਆਂ ਹੁੰਦੀਆਂ ਨੇ ਤੇ ਅਗਲਾ ਕਹਿੰਦਾ ਮੈਨੂੰ ਯਾਰ ਲੋੜ ਨਹੀਂ ਹੈ, ਮੇਰੇ ਪੈਸੇ ਬਚ ਜਾਣ, ਇਹ ਕੱਲਾ ਵੀ ਦੇ ਦਾਂਗੇ।
ਠੀਕ ਹੈ ਜੀ। ਹਾਂ, ਵੀ ਆਹ ਕੱਲਾ ਚਾਹੀਦਾ ਤਾਂ ਕੱਲਾ ਵੀ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮਿੱਤਰੋ ਤੁਹਾਨੂੰ ਆਪਾਂ ਵਿਖਾਉਣਾ, ਤੇ ਉਸ ਤੋਂ ਬਾਅਦ ਜੇ ਆਪਾਂ ਗੱਲ,
ਪ੍ਰਾਈਸ ਦੀ ਟੈਨਸ਼ਨ ਨਾ ਲਓ, ਪ੍ਰਾਈਸ ਬਾਜ਼ਾਰੋਂ ਪਤਾ ਕਰਕੇ ਆ ਜਾਣਗੇ ਕਸਟਮਰ, ਤੇ ਅਸੀਂ ਉਹ ਤੁਹਾਡਾ ਨਾਮ ਵੀ ਲੈਣ ਸਪੈਸ਼ਲ ਡਿਸਕਾਊਂਟ ਦੇਵਾਂਗੇ, ਇਹ ਤੁਹਾਡਾ ਪ੍ਰੋਮਿਸ ਹੈ।
ਠੀਕ ਹੈ, ਓਕੇ। ਲੈ ਮਿੱਤਰੋ, ਜਿਹੜਾ ਵੀਡੀਓ ਦੇਖ ਕੇ ਨਾ ਵੀਰ ਸਕਰੀਨਸ਼ਾਟ ਲੈ ਵੀਡੀਓ ਦਾ, ਬਾਈ ਕਹਿੰਦਾ ਹੋਰ ਵੀ ਮਾਣ ਤਾਣ ਕਰ ਦਾਂਗੇ, ਸਪੈਸ਼ਲ ਡਿਸਕਾਊਂਟ ਸ਼ਹਿਰ ਦੇ ਵਿੱਚੋਂ ਜਿੰਨਾ ਵੀ ਪ੍ਰਾਈਜ਼ ਉਦੋਂ ਘੱਟ ਕੇ ਦੇਵਾਂਗੇ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਕੰਬੋ ਆ ਗਿਆ, ਜਿਹੜੇ ਆਹ ਸਾਰਿਆਂ ਨੂੰ ਬੈਸਟ ਚੀਜ਼ ਲੱਗੀ ਨਾ ਜੀ।
ਬਿਲਕੁਲ, ਇਹ ਇਹ ਨਾ ਐਕਚੁਅਲ ਨਾ ਜੀ ਛੋਟਾ ਸਾਈਜ਼ ਚਾਰ ਸੌ ਐਨ ਐਮ, ਸਾਢੇ ਅੱਠ ਸੌ ਤੇ ਸਾਢੇ ਤੇਰਾਂ ਸੌ।
ਠੀਕ ਹੈ ਜੀ, ਸਾਢੇ ਤੇਰਾਂ ਸੌ।
ਸਾਢੇ ਤੇਰਾਂ ਸੌ ਇਹ ਹੈ ਵੀ ਟਰੈਕਟਰ ਟਰੂਕਟਰ ਦੇ ਵੱਡੇ ਬੱਤੀ ਨੰਬਰ ਤੱਕ ਬੋਲਟ ਖੋਲ ਦੂਗਾ ਜੀ, ਆਹ ਕਾਰਾਂ ਦੇ ਖੋਲ ਦੂਗਾ ਜੀ।
ਠੀਕ ਹੈ। ਆਹ ਕਾਰਾਂ ਦੇ ਹੋ ਜੂ, ਆਹ ਮੀਡੀਅਮ ਆ, ਸਾਰੇ ਕਾਸੇ ਜੀ ਆ ਜਾਣ, ਸਾਰੇ ਤਰ੍ਹਾਂ ਦੇ ਵਰਤੇ ਨਹੀਂ, ਇਕੱਲਾ ਇਕੱਲਾ ਆਹ ਟੈਂਚੀ ਬਣ ਜਾਣਾ।
ਹਾਂਜੀ ਹਾਂਜੀ, ਔਰ ਆਹ ਵੀ ਅੱਠ ਸੌ ਪੰਜਾਹ ਮੀਡੀਅਮ ਕਾਰ ਦੇ ਵਿੱਚ ਵੀ ਚੱਲ ਰਿਹਾ। ਹਾਂਜੀ, ਇਹ ਇੱਕੋ ਹੀ ਟੈਚੀ ਬਣ ਜਾਣਾ ਜੀ। ਆ ਸਾਰੇ ਨਾ ਟੂਲ ਖਿਲ ਰਹੇ ਪਏ ਨੇ, ਇੱਕੋ ਹੀ ਟੈਚੀ ਦੇ ਵਿੱਚ ਆ ਸਾਰਾ ਸਮਾਨ ਹੈ ਜੀ।
ਠੀਕ ਹੈ,
ਦੋ ਬੈਟਰੀਆਂ, ਇੱਕ ਚਾਰਜਰ, ਨੌ ਗੁੱਟੀਆਂ ਨੇ।
ਠੀਕ ਹੈ। ਦੋ ਬੈਟਰੀਆਂ ਆ ਗਈਆਂ ਇਹਨਾਂ ਦੇ ਨਾਲ।
ਹਾਂਜੀ, ਦੋ ਬੈਟਰੀਆਂ। ਇਹ ਬਾਈ ਹਜ਼ਾਰ ਪੰਜ ਸੌ ਦੀ ਰੇਂਜ ਵਿੱਚ ਪੈਂਦਾ, ਬਾਕੀ ਜੋ ਹੋਇਆ ਮਾਣ ਕਰਾਂਗੇ ਜੀ।
ਠੀਕ ਆ, ਆਪਾਂ ਨੂੰ ਇਹ ਠੀਕ ਹੈ ਮਾਨ ਤੁਹਾਨੂੰ ਹੋ ਜੂ ਬਾਈ ਹਜ਼ਾਰ ਰੁਪਏ ਦੇ ਵਿੱਚੋਂ।
ਹਾਂਜੀ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਲੈ ਮਿੱਤਰੋ, ਇਹ ਚੌਵੀ ਚੌਵੀ ਪੱਚੀ ਪੱਚੀ ਹਜ਼ਾਰ ਰੁਪਏ ਮੰਗੀ ਜਾਂਦੇ ਆ ਸੈੱਟ ਦਾ, ਤੁਹਾਨੂੰ ਇਹ ਬਾਈ ਹਜ਼ਾਰ ਰੁਪਏ ਦੇ ਵਿੱਚ ਹੋ ਜੂ। ਉਦੋਂ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਔਰ ਐਕਚੁਅਲ ਕੀ ਹੈ, ਸਾਡਾ ਸਾਰਾ ਕੰਮ ਬਿੱਲ ਦੇ ਨਾਲ ਹੈ ਜੀ।
ਠੀਕ ਹੈ ਜੀ,
hundred percent G S T paid bill ਅਸੀਂ ਨਾਲ ਦਿੰਦੇ ਹਾਂ। ਲੋਕੀ ਕੀ ਕਰਦੇ ਨੇ ਜੀ, ਬਿੱਲ ਦੀ ਨਾ ਜਿਹੜੀ ਐਡਜਸਟਮੈਂਟ ਆ ਖਾ ਜਾਂਦੇ ਨੇ, ਵੀ ਗਾਹਕ ਨੂੰ ਬਿੱਲ ਨਹੀਂ ਦਿੰਦੇ, ਉਹ ਫਿਰ ਪੈਸੇ ਥੋੜੇ ਜਿਹੇ ਘਟਾ ਕੇ ਬਿਨਾਂ ਬਿੱਲ ਤੋਂ ਮਾਲ ਵੇਚੀ ਜਾਂਦੇ, ਜਿਹੜਾ ਦੋ ਨੰਬਰ ਤੋਂ ਦਿੱਲੀੋਂ ਮਾਲ ਆਉਂਦਾ ਨਾ ਜੀ, ਉਹਦੇ ਵਿੱਚ ਗਰੰਟੀ ਵਿੱਚ ਉਹ ਭੱਜਣਗੇ।
ਠੀਕ ਹੈ, ਓਕੇ, ਠੀਕ ਹੈ। ਤੇ ਇੱਕ ਇੱਧਰ ਆ।
ਅਸੀਂ ਕੰਪਨੀ ਦੇ ਡਾਇਰੈਕਟ ਡੀਲਰ ਆ, ਬਿੱਲ ਨਾਲ ਦਵਾਂਗੇ, ਵਿਦ ਗਰੰਟੀ ਦਵਾਂਗੇ ਔਰ ਸਮਾਨ ਦੀ ਜ਼ਿੰਮੇਵਾਰੀ ਸਾਡੀ ਹੈ ਬਸ।
ਠੀਕ ਹੈ। ਠੀਕ ਹੈ। ਤੇ ਇੱਕ ਓਕੇ, ਤੇ ਇੱਕ ਇੱਧਰਲੀ ਸਾਈਡ ਆਹ ਸੈੱਟ ਪਿਆ ਛੋਟਾ, ਆਪਾਂ ਮੀਡੀਅਮ ਕਹਿ ਸਕਦੇ ਹਾਂ ਨਾ ਜੀ, ਮਿੰਨੀ।
ਹਾਂਜੀ ਹਾਂਜੀ, ਇਹ ਹਾਂਜੀ ਚਾਰ ਸੌ ਐਨ ਐਮ ਦੀ ਪੂਰੀ ਕਿੱਟ ਹੈ।
ਠੀਕ ਹੈ।
ਜੇ ਕੰਪਨੀ ਨੇ ਨਾ ਦੀਵਾਲੀ ਕੋਲ ਆਫਰ ਕੱਢਦੀਆਂ ਨੇ, ਕੋਈ ਗਿਫਟ ਆਈਟਮ ਆ ਜਾਂਦੀਆਂ ਨੇ।
ਓਕੇ। ਠੀਕ ਹੈ, ਨਾਲ ਆ ਜਾਂਦੇ।
ਆ ਜਿਵੇਂ ਹੁਣ ਲਾਈਟ ਇੱਕ ਨਾਲ ਦੇਤੀ ਜੀ ਉਹਨਾਂ ਨੇ, ਗੋਟੀਆਂ ਦੇਤੀਆਂ, ਸਕਰੂ ਬਿੱਟਾਂ ਦੇਤੀਆਂ ਜੀ ਇਹਦੇ ਨਾਲ।
ਠੀਕ ਹੈ ਜੀ। ਓਕੇ, ਸਕਰੂ ਬਿੱਟ ਆ ਗਏ ਨਾਲ।
ਹਾਂਜੀ, ਸਕਰੂ ਬਿੱਟ ਨਾਲ ਇੱਕ ਆ ਕਲੱਚ ਜਿਹਾ ਆ ਗਿਆ, ਇਹਦੇ ਵਿੱਚ ਬਿੱਟਾਂ ਫਸ ਜਾਣ ਇਹ ਗੋਟ।
ਠੀਕ ਆ, ਗੋਟੀਆਂ ਗੋਟੀਆਂ ਵਾਲਾ ਕਲੱਚ ਵੀ ਆ ਗਿਆ, ਸਕਰੂਆਂ ਵਾਲਾ ਵੀ ਆ ਗਿਆ।
ਹਾਂ, ਸਭ ਕੁਝ ਜੀ, ਇਹ ਕੰਬੋ ਕਿੱਟ ਕਹਿੰਦੇ ਆ ਜੀ।
ਠੀਕ ਹੈ, ਕੰਬੋ ਕਿਟ ਆ ਗਈ ਇਹ।
ਇਹ ਕੰਬੋ ਕਿੱਟ ਆ ਗਈ ਜੀ।
ਠੀਕ ਹੈ, ਇਹਦਾ ਪ੍ਰਾਈਸ ਕੀ ਹੋ ਜੀ?
ਇਹ ਪ੍ਰਾਈਸ ਪੈਂਹਠ ਸੌ ਰੁਪਏ ਦੀ ਹੈ ਜੀ।
ਇਹ ਪੈਂਹਠ ਸੌ ਰੁਪਏ ਦੀ, ਚਾਰ ਸੌ ਵਾਟ ਦੀ ਹੈ।
ਹਾਂਜੀ ਹਾਂਜੀ ਹਾਂਜੀ, ਚਾਰ ਸੌ ਇਹਦੀ ਐਨ ਐਮ ਟਾਰਕ ਦੀ ਹੈ।
ਠੀਕ ਹੈ, ਇਹਦੇ ਨਾਲ ਦੋ ਬੈਟਰੀਆਂ ਨੇ।
ਦੋ ਬੈਟਰੀਆਂ, ਇੱਕ ਚਾਰਜਰ, ਮਤਲਬ ਵਿਦ ਬਿੱਲ ਆਏਗਾ ਜੀ।
ਠੀਕ ਹੈ ਜੀ। ਜੇ ਇਹ ਮਿਲ।
ਤੁਸੀਂ G S T ਦਾ ਜਿਹਦੇ ਕੋਲ ਨੰਬਰ ਹੁੰਦਾ ਨਾ ਜੀ, ਉਹਨੂੰ ਫਾਇਦਾ ਹੁੰਦਾ ਜੀ, ਉਹਨੂੰ ਰਿਫੰਡ ਹੋ ਜਾਂਦਾ, ਫਿਰ ਹੋਰ ਸਸਤਾ ਪੈਂਦਾ।
ਠੀਕ, ਓਕੇ,
ਇਹ ਪਚਵੰਜਾ ਸੌ ਪਲੱਸ G S T ਪੈ ਗਿਆ।
ਸਹੀ ਗੱਲ ਹੈ। ਠੀਕ ਹੈ, ਤੇ ਜਿਵੇਂ ਇੱਧਰਲੀ ਸਾਈਡ ਆ ਹੋਰ ਗੰਨਾਂ ਆ ਗਈਆਂ, ਜਿਵੇਂ ਆਹ ਛੋਟੀ ਆ ਗਈ ਮਿੰਨੀ।
ਹੋਰ ਵੀਰੇ, ਸਮਾਨ ਸਾਡੇ ਕੋਲ ਇੰਨਾ ਕੁ ਜ਼ਿਆਦਾ ਹੈ, ਇੱਕ ਵਾਰੀ ਸਟੋਰ ਵਿਜ਼ਿਟ ਜ਼ਰੂਰ ਕਰੋ।
ਠੀਕ ਹੈ ਜੀ।
ਰੇਟਾਂ ਦੀ ਤਾਂ ਕੋਈ ਮੈਟਰ ਨਹੀਂ ਕਰਦਾ ਜੀ, ਰੇਟ ਤਾਂ ਚਲੋ ਸਾਰੀ ਐਡਜਸਟਮੈਂਟਾਂ ਹੋ ਜਾਂਦੀਆਂ ਨੇ ਜੀ।
ਓਕੇ।
ਸਾਡੇ ਕੋਲ ਜਿੰਨੀ ਵੈਰਾਈਟੀ ਪੂਰੇ ਲੁਧਿਆਣੇ ਸ਼ਹਿਰ 'ਚ ਨਹੀਂ ਹੋਏਗੀ।
ਠੀਕ ਹੈ, ਜਿਵੇਂ ਹੁਣ Ingco ਦੇ ਸੈੱਟ ਪਏ ਨੇ ਇੱਧਰ, ਤੇ ਆਹ ਇੱਧਰ ਪਾਵਰ ਟਰੈਕ ਦੇ, ਇਹ ਨਵਾਂ ਆ ਗਿਆ ਟੂਲ ਜੀ।
ਹਾਂਜੀ, ਇਹ ਪਾਵਰ ਟੈਕਸ ਇੱਕ ਆਹ ਕੰਪਨੀ ਵੀਰੇ ਬਰਾਬਰ ਦੀ ਖੜੀ ਹੋ ਗਈ ਜੀ।
ਠੀਕ ਹੈ, ਇਹ Ingco ਦੇ।
ਜਦੋਂ ਕੋਈ ਕੰਪਨੀ ਚੱਲਦੀ ਹੈ ਨਾ ਜੀ, ਫਿਰ ਨਾਲ ਕੋਈ ਹੋਰ ਕੰਪਨੀਆਂ ਵੀ ਖੜੀ ਹੋ ਜਾਂਦੀਆਂ ਨੇ।
ਹਾਂ ਜੀ,
ਜਿਵੇਂ ਹੁਣ ਮੰਨ ਲਓ ਸੈਮਸੰਗ ਦਾ ਫੋਨ ਆ ਗਿਆ, ਉਹ ਪਤਾ ਯਾਰ ਇਹ ਇਹ ਫੋਨ ਪੰਦਰਾਂ ਹਜ਼ਾਰ ਦਾ, ਹੁਣ ਦੂਜੇ ਨੇ ਬਾਰਾਂ ਹਜ਼ਾਰ ਕੱਢਣ ਵਾਲੇ ਨੇ ਸੇਮ ਕੁਆਲਿਟੀ ਰੱਖ ਲਈ।
ਸਹੀ ਗੱਲ ਆ। ਹਾਂ, ਹੁਣ ਓਪੋ, ਵੀਵੋ ਸਾਰੇ ਆ ਗਏ। ਹਾਂ, ਚੱਕ ਲੈਣੀ, ਸਹੀ ਗੱਲ ਆ।
ਆਹ ਚੀਜ਼ ਕੰਪਨੀ ਦੀ ਤੁਸੀਂ ਪੈਕਿੰਗ ਦੇਖੋ, ਇਹ ਇੰਡੀਅਨ ਕੰਪਨੀ ਹੈ ਔਰ ਇਹਦਾ ਸਮਾਨ ਵੀ ਤੁਹਾਨੂੰ ਸਾਰਾ ਮਿਲੂ, ਵਾਲੇ ਰੇਟ ਵੀ ਘੱਟ ਹੈ ਜੀ।
ਠੀਕ ਹੈ ਜੀ। ਓਕੇ, ਇਹਦੇ ਨਾਲੋਂ।
ਹਾਂਜੀ, ਥੋੜਾ ਬਹੁਤਾ ਰੇਟ ਇਹਦੇ ਨਾਲ ਡਾਊਨ ਆ, ਕਿਉਂਕਿ ਕੰਪਨੀ ਨੂੰ ਜਦੋਂ ਚਲਾਉਣਾ ਹੈ ਉਦੋਂ ਉਹਨੂੰ ਰੇਟ ਥੋੜੇ ਘਟਾਉਣੇ ਪੈਣੇ।
ਠੀਕ ਹੈ, ਥੋੜਾ ਮੋਟਾ ਹਾਂ ਡਾਊਨ ਹੁੰਦਾ ਹੀ ਹੈ ਜੀ। ਸਹੀ ਗੱਲ ਆ, ਉਹ ਡਾਊਨ ਕਰਕੇ ਚਲਾਉਣਾ ਪੈਂਦਾ, ਸਹੀ ਗੱਲ ਆ।
ਜਦੋਂ ਚੱਲ ਗਏ ਫਿਰ ਤਾਂ ਉਹ Ingco ਤੋਂ ਵੀ ਉੱਪਰ ਜਾਊਗੇ ਰੇਟ ਜੀ।
ਸਹੀ ਗੱਲ ਆ। ਤੇ ਇਹਦੇ ਵਿੱਚ ਆ ਗਿਆ ਮਿੰਨੇ।
ਆਹ ਚੀਜ਼ਾਂ ਜੀ, ਇਹਦੇ 'ਚ ਕਾਫੀ ਆਈਟਮਾਂ ਨੇ ਤੇ ਤੁਸੀਂ ਆਹ ਦੇਖੋ ਥੋੜਾ ਨੇੜੇ ਕਰਕੇ।
ਠੀਕ ਹੈ ਜੀ। ਇਹਦਾ ਪ੍ਰਾਈਸ ਕੀ ਪੈ ਜਾਂਦਾ ਜੀ?
ਇਹ ਪ੍ਰਾਈਸ ਵੀਰੇ ਇਹਦੀ ਚਾਰ ਸੌ ਐਨ ਐਮ ਦੀ ਕਿੱਟ ਹੈ, ਇਹ ਪੰਜ ਹਜ਼ਾਰ ਰੁਪਏ ਦੀ ਦੋ ਬੈਟਰੀਆਂ ਦੇ ਨਾਲ, ਦੋ ਬੈਟਰੀਆਂ ਦੇ ਨਾਲ ਹੈ ਜੀ।
ਠੀਕ ਹੈ। ਓਕੇ।
ਔਰ ਬੈਟਰੀਆਂ ਸਭ ਤੋਂ ਵੱਡੀ ਗੱਲ ਹੈ ਜੀ, ਇਹਦੀ ਚਾਰ ਐਂਪੀਅਰ ਦੀਆਂ ਪਾਈਆਂ ਉਹਨਾਂ ਨੇ, Ingco ਵਾਲੇ ਨੇ ਦੋ ਐਂਪੀਅਰ ਪਾਈਆਂ।
ਠੀਕ ਹੈ। ਇਹ ਚਾਰ ਐਂਪੀਅਰ ਦੀਆਂ ਪਾਈਆਂ ਨੇ।
ਇਹ ਨਾ ਧੋਖਾ ਇੱਥੇ ਹੀ ਹੁੰਦਾ ਜੀ ਸਾਰਾ।
ਓਕੇ, ਇਹ ਵੀ ਇਹ ਠੀਕ ਹੈ, ਇਹ ਦੋ ਐਂਪੀਅਰ ਦੀ ਆ ਗਈ।
ਇਹ ਦੋ ਐਂਪੀਅਰ ਦੀ, ਉਹ ਤੁਸੀਂ ਦੇਖੋ ਪੈਂਹਠ ਸੌ ਰੁਪਏ 'ਚ ਉਹਨਾਂ ਨੇ ਗੋਟੀਆਂ ਦੇਤੀਆਂ ਚਾਹੇ ਜੋ ਵੀ ਹੈ, ਚਾਰ ਐਂਪੀਅਰ ਦੀ ਬੈਟਰੀ ਦਾ ਮੁੱਲ ਇਹਦੇ ਨਾਲੋਂ ਡਬਲ ਹੁੰਦਾ ਜੀ।
ਠੀਕ ਹੈ, ਇਹ ਐਚ ਆ ਗਈ। ਹਾਂ ਹਾਂ, ਸਹੀ ਗੱਲ ਆ।
ਇਹ ਚੀਜ਼ ਕੰਪਨੀ ਨੇ ਦੇਖੋ ਕੁਝ ਐਕਸਟਰਾ, ਬੈਟਰੀ ਡਬਲ ਹੈ ਜੀ।
ਬੈਟਰੀ ਵੀ ਡਬਲ ਆ ਜੀ, ਦੇਖਣ ਨੂੰ ਹੀ ਦੱਸਦੇ ਆ। ਆਹ ਹੁਣ Ingco ਦੀ ਨੂੰ।
ਆ ਦੇਖੋ, ਆਹ ਤੁਸੀਂ ਦੇਖੋ ਵੱਡੀ ਬੈਟਰੀ ਹੈ ਜੀ ਚਾਰ ਐਂਪੀਅਰ, ਉਹ ਦੋ ਐਂਪੀਅਰ ਜੀ।
ਹਾਂ, ਠੀਕ ਹੈ, ਇਹ ਦੋ ਐਂਪੀਅਰ ਦੀ ਆ।
ਇਹ ਜ਼ਿਆਦੀ ਲਾਈਫ ਹੈ ਇਹਦੀ, ਮਤਲਬ ਜ਼ਿਆਦਾ ਦੇਰ ਕੱਢੂਗੀ ਔਰ ਰੇਟ ਵੀ ਘੱਟ ਜੀ ਉਹਨਾਂ ਨਾਲੋਂ।
ਠੀਕ ਹੈ। ਲਓ ਜੀ, ਠੀਕ ਹੈ।
ਹਾਂ,
ਤੇ ਇਹਦਾ ਪ੍ਰਾਈਸ ਦੀ ਗੱਲ ਕਰੀਏ ਭਾਈ,
ਪ੍ਰਾਈਸ ਇਹਦਾ ਜੀ ਮੇਰੇ ਹਿਸਾਬ ਨਾਲ ਤੁਹਾਡੇ ਦੇਖੋ ਦੇਖੋ ਤੁਹਾਨੂੰ ਅਸੀਂ ਇਹਨੂੰ ਪ੍ਰਮੋਸ਼ਨ ਤੇ ਹੈਗਾ ਜੀ, ਕਿਉਂਕਿ ਵੀਡੀਓ ਇਹਦੀ ਪਹਿਲੀ ਵੀਡੀਓ ਬਣਾ ਰਹੇ ਹਾਂ।
ਉਹ ਮਾਰਕੀਟ ਰੇਟਾਂ ਵਾਲਾ ਵੀ ਦੱਸ ਦਿਓ ਤੇ ਆਪਦੇ ਵਾਲਾ ਵੀ ਦੱਸ ਦਿਓ। ਠੀਕ ਹੈ ਜੀ, ਇਹ ਸੈੱਟ ਦੀ।
ਇਹ ਐਕਚੁਅਲ ਦੇ ਵਿੱਚ ਤਾਂ ਇਹ ਵੀ ਪੈਂਹਠ ਸੌ ਰੁਪਏ ਦਾ ਹੀ ਪੈ ਰਿਹਾ, ਕਿਉਂਕਿ ਇਹ 'ਚ ਵੱਡੀਆਂ ਬੈਟਰੀਆਂ ਨੇ ਜੀ।
ਠੀਕ ਹੈ ਜੀ।
ਔਰ ਤੁਹਾਨੂੰ ਪੰਜ ਹਜ਼ਾਰ ਰੁਪਏ ਦੇ ਵਿੱਚ ਆਪਾਂ ਰੇਟ ਕੱਢਿਆ ਤੁਹਾਡੇ ਕਰਕੇ ਜੀ।
ਠੀਕ ਹੈ ਜੀ, ਪੰਜ ਹਜ਼ਾਰ ਚ।
ਔਰ ਦੋ ਬੈਟਰੀਆਂ ਵੱਡੀਆਂ, ਸੇਮ ਚਾਰ ਸੌ ਐਨ ਐਮ ਦੀ capacity, with guarantee ਛੇ ਮਹੀਨੇ ਦੀ, ਛੇ ਮਹੀਨੇ ਦੀ ਗਾਰੰਟੀ।
ਠੀਕ ਹੈ। okay, ਵਿਦ ਗਾਰੰਟੀ, ਛੇ ਮਹੀਨੇ ਦੀ ਗਾਰੰਟੀ। ਬਾਈ ਇਹਦੇ ਨਾਲ ਇੰਨਾ ਕੁ ਫਰਕ ਆ ਵੀ ਗੋਟੀਆਂ ਨਹੀਂ ਹੈਗੀਆਂ।
ਇਹਦੇ ਨਾਲ ਗੋਟੀਆਂ ਨਹੀਂ, ਦੇਖੋ ਨਾ ਜੀ, ਗੋਟੀਆਂ ਆਪਾਂ ਦੇ ਕੇ ਜੀ ਪੰਜ ਸੱਤ ਸੌ ਰੁਪਏ ਦੀ ਗੋਟੀਆਂ ਤੇ ਬੈਟਰੀ ਦਾ ਮੇਨ ਕੰਮ ਹੈ, ਬੈਟਰੀ ਦਾ ਡਬਲ ਫਰਕ ਪੈ ਜਾਣਾ, ਆਹੀ ਫਰਕ ਹੈ ਜੀ ਇਹਦਾ।
ਠੀਕ ਹੈ। ਹਾਂ, ਬੈਟਰੀ ਦਾ ਡਬਲ ਫਰਕ ਪੈ ਜਾਂਦਾ ਜੀ। ਸਹੀ ਗੱਲ ਆ।
ਇਸ ਕੰਪਨੀ ਦਾ ਦੇਖੋ ਇੱਕ ਸਕਰੂ ਡਰਾਈਵਰ ਵੀ ਹੈਗਾ, ਪੇਚ ਕੱਸਣ ਵਾਲੀ ਮਸ਼ੀਨ ਜਾਂ ਡਰਿਲ ਮਾਰਨ ਵਾਲੀ।
ਠੀਕ ਹੈ, ਓਕੇ, ਠੀਕ ਹੈ।
ਇਹ ਵੀ ਉਹਨਾਂ ਨੇ ਬੈਟਰੀ ਇਹ 'ਚ ਇਹਨਾਂ ਨੇ ਦੋ ਦੀ ਪਾਈ ਹੈ।
ਓਕੇ, ਸਕਰੂ ਵਾਲਾ ਮਤਲਬ ਪੇਚਕਸ ਵਾਲਾ ਕੰਮ ਆਉਣ ਲੱਗ ਗਿਆ ਇਹ 'ਚ।
ਇਹ ਸਕਰੂ ਵਾਲੀ ਆ, ਇਹ 'ਚ ਇਹਨਾਂ ਨੇ ਬੈਟਰੀ ਦੋ ਦੀ ਪਾਈ ਆ, ਕਿਉਂਕਿ ਪੇਚ ਕੱਸਣ 'ਚ ਇੰਨਾ ਜ਼ੋਰ ਨਹੀਂ ਲੱਗਦਾ।
ਠੀਕ ਹੈ, ਹਾਂ, ਪੇਚਕਸ ਜ਼ੋਰ ਨਹੀਂ ਲੱਗਦਾ। ਠੀਕ ਹੈ,
ਨਟ ਬੋਲਟ ਕੱਸਣ 'ਚ ਬੈਟਰੀ ਜ਼ਿਆਦਾ ਖਪਤ ਹੁੰਦੀ ਹੈ।
ਜ਼ਿਆਦਾ ਹੁੰਦੀ। ਇਹ ਮਤਲਬ ਲੱਕੜ ਤੇ ਕੰਮ ਕਰ ਦਿੰਦੇ, ਲੱਕੜ ਵਾਲੇ ਤੇ ਵੱਧ ਬਰਮੇ ਮਾਰਨ ਚ ਉਹ ਉਹ ਚ ਆਜੂ।
ਇਹ ਲੱਕੜ ਤੇ ਕੰਮ ਲੈ ਲਓ ਜਾਂ ਬਰਮੇ ਮਾਰਨੇ ਆ ਕਿਸੇ ਨੇ, ਉੱਥੇ ਵੀ ਕੰਮ ਆ ਜੂਗਾ।
ਠੀਕ ਹੈ ਜੀ,
ਹਾਂਜੀ ਹਾਂਜੀ, ਬਹੁਤ ਵਧੀਆ। ਦੇਖੋ ਖੂਬਸੂਰਤੀ ਦੇਖੋ ਕੰਪਨੀ ਦੀ, ਇੱਕ ਨਾ ਕੁਆਲਿਟੀ ਦਾ ਦੇਖ ਕੇ ਪਤਾ ਚੱਲਦਾ, ਡੱਬੇ ਤੋਂ ਇੱਕ ਫੀਲ ਹੁੰਦਾ ਹਾਂ ਯਾਰ ਬ੍ਰਾਂਡ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਨਵੀਂ ਸੀਰੀਜ਼ ਕੰਪਨੀ ਨੇ ਸ਼ੁਰੂ ਕੀਤੀ, ਐਕਸ ਸੀਰੀਜ਼, ਔਰ ਸਿਰਫ ਲੁਧਿਆਣੇ 'ਚ ਆਪਣੇ ਕੋਲ ਹੀ ਆ, ਹੋਰ ਕਿਤੋਂ ਵੀ ਨਹੀਂ ਮਿਲੇਗੀ ਤੁਹਾਨੂੰ।
ਠੀਕ ਹੈ ਜੀ, ਪਾਵਰ ਟਰੈਕ ਜੀ।
ਪਾਵਰਟੈਕਸ।
ਠੀਕ ਹੈ, ਤੇ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਬਾਈ ਨਾਲ ਤੁਸੀਂ ਸੰਪਰਕ ਕਰਕੇ ਜਦੋਂ ਮਰਜ਼ੀ ਆ ਸਕਦੇ ਹੋ ਨਾ ਜੀ।
ਬਿਲਕੁਲ ਬਾਈ ਜੀ, ਕੋਈ ਐਸੀ ਗੱਲ ਨਹੀਂ।
ਇਧਰ ਆ ਟੂਲ ਹੋਰ ਪਏ ਨੇ, ਆਹ ਮਤਲਬ ਲੱਕੜ ਵਾਲੇ ਮਿਸਤਰੀਆਂ ਵੀਰਾਂ ਲਈ।
ਹੋਰ ਆਈਟਮਾਂ ਬਾਈ ਜੀ ਆ ਦੇਖੋ, ਇਹ ਲੱਕੜ ਵਾਲੇ ਮਿਸਤਰੀਆਂ ਵਾਸਤੇ ਹੈ ਜੀ। ਇਹ ਬੈਟਰੀ ਦੇ ਨਾਲ ਚੱਲਣ ਵਾਲਾ ਕਟਰ, ਬੈਟਰੀ ਨਾਲ ਜਿਵੇਂ ਆਪਾਂ ਹੁਣ ਬਿਜਲੀ ਦਾ ਕੋਈ ਨਹੀਂ ਸਾਧਨ ਮਤਲਬ ਬਣਦਾ ਜੀ, ਜਿੱਥੇ ਮਰਜ਼ੀ ਚੱਕ ਲਓ ਇਹਨੂੰ, ਲੱਕੜ ਵੱਢ ਲਓ, ਪਲਾਈਆਂ ਵੱਢੀ ਚੱਲੋ, ਜੋ ਮਰਜ਼ੀ ਕਰੀ ਚੱਲੋ।
ਠੀਕ ਹੈ, ਹਾਂ ਹਾਂ, ਠੀਕ ਹੈ। ਤੇ ਜਿਵੇਂ ਹੁਣ ਇੱਧਰ ਆ ਆ ਗਿਆ ਜੀ, ਕਹਿੰਦਾ ਸੈੱਟ ਇੱਧਰ ਆ ਸਾਰਾ।
ਆ ਹਾਂਜੀ, ਇਹ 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 ਹੋ ਗਿਆ ਵੀਰੇ ਹਵਾ ਵਾਲੀ ਮਸ਼ੀਨ।
ਓਕੇ,
ਇਹ ਜਿਹੜੇ ਆਪਣੀ ਟਰੱਕ ਬਾਡੀ, ਬੱਸ ਬਾਡੀਆਂ ਵਾਲੇ ਜਦੋਂ ਜਾਂ ਕਾਰਾਂ ਵਾਲੇ, ਹਾਂਜੀ, ਰਬਿੰਗ ਕਰਦੇ ਆ।
ਹਾਂਜੀ ਹਾਂ, ਰੈਵਿੰਗ ਵਗੈਰਾ ਕੱਢਣੀ ਆ। ਠੀਕ ਹੈ, ਟੂਲ।
ਆ ਹੁਣ ਟੂਲ ਹੋਰ ਵੀ ਬਹੁਤ ਟੂਲ ਨੇ। ਇਹ ਦੋਨੋਂ ਆਈਟਮ ਹੈਗੀਆਂ ਜਿਹੜੀਆਂ, ਇਹ ਹੈਗੀਆਂ ਨੇ ਏਅਰ ਟੂਲ, ਹਵਾ ਨਾਲ ਚੱਲਣ ਵਾਲਾ।
ਓਕੇ, ਏਅਰ ਟੂਲ ਹਵਾ ਨਾਲ ਚੱਲਣ ਵਾਲੇ।
ਇਹਦੇ ਚ ਫੁੱਲ ਰੇਂਜ ਮਿਲੂਗੀ ਤੁਹਾਨੂੰ, ਹਰ ਇੱਕ ਆਈਟਮ ਮਿਲੂਗੀ ਏਅਰ ਦੇ ਵਿੱਚ ਵੀ, ਏਅਰ ਦੇ ਵਿੱਚ ਵੀ ਸਾਰੀ ਫੁੱਲ ਰੇਂਜ ਆ ਆਪਣੇ ਕੋਲ।
ਠੀਕ ਹੈ, ਠੀਕ ਹੈ, ਏਅਰ ਦੇ ਵਿੱਚ ਵੀ। ਠੀਕ ਹੈ ਜੀ।
ਇਹ ਵੀ ਆਈਟਮਾਂ ਬਹੁਤ ਨੇ, ਤੁਹਾਨੂੰ ਦਿਖਾਉਣ ਚ ਟਾਈਮ ਵੀ ਬਹੁਤ ਲੱਗੇਗਾ।
ਤੇ ਇੱਧਰ ਆਹ ਰੰਦਾ ਆ ਗਿਆ ਜੀ, ਇਹ ਵੀ ਬੈਟਰੀ ਵਾਲੀ।
ਹਾਂਜੀ, ਇਹ ਵੀ ਬੈਟਰੀ ਵਾਲਾ ਰਹਿੰਦਾ ਜੀ, ਇੱਕੋ ਹੀ ਬੈਟਰੀ ਯੂਜ਼ ਹੋ ਜਾਣੀ ਹੈ, ਜਿੰਨਾ ਮਟੀਰੀਅਲ ਇੱਕੋ ਹੀ ਬੈਟਰੀ।
ਓਕੇ, ਇਹਨਾਂ ਤੇ ਆਹੀ ਬੈਟਰੀ ਇੱਕੋ ਹੀ ਯੂਜ਼ ਹੁੰਦੀ ਹੈ ਸਾਰੀ, ਸਾਰਾ ਜਿੰਨਾ ਮਟੀਰੀਅਲ ਪਿਆ ਉਹ ਤੇ ਆਹੀ ਯੂਜ਼ ਇੱਕੋ ਹੋਣੀ ਆ।
ਬਿਲਕੁਲ ਬਿਲਕੁਲ ਬਾਈ ਜੀ, ਆਹੀ ਇਹਦੇ ਖੂਬੀ ਹੈ, ਕੱਲੀ ਬੈਟਰੀ ਮਿਲ ਜਾਏਗੀ, ਸਭ ਕੁਝ ਮਿਲੇਗਾ।
ਠੀਕ ਹੈ, ਇਹਦੀ ਫਿਰ ਕੱਲੀ ਬੈਟਰੀ ਮਿਲ ਜਾਂਦੀ ਹੈ ਜੀ ਜੇ ਕੋਈ ਸਮਾਨ ਲੈਣਾ ਹੋਵੇ ਜਿਵੇਂ ਆਪਾਂ ਨੇ।
ਇੱਕ ਇੱਕ ਸਮਾਨ ਅਸੀਂ ਦੇਣ ਦੀ ਗਾਰੰਟੀ ਦਵਾਂਗੇ।
ਠੀਕ ਹੈ,
ਲੋਕਾਂ ਨੂੰ ਮਾਲ ਵੇਚਣਾ ਆਉਂਦਾ, ਮੁੜ ਕੇ ਰਿਪੇਅਰ ਨੂੰ ਭੱਜਦੇ ਨੇ ਉਹ।
ਸਹੀ ਗੱਲ ਆ।
ਆਪਾਂ ਜੇ ਤੁਸੀਂ, ਮੈਂ ਦਊਂਗਾ ਜੀ, ਜੇ ਕਿਤੋਂ ਬਾਹਰੋਂ ਵੀ ਲਈ ਆ ਉਹ ਵੀ ਆਪਾਂ ਰਿਪੇਅਰ ਕਰਕੇ ਦਵਾਂਗੇ।
ਉਹ ਰਿਪੇਅਰ ਵੀ ਮੇਨ ਗੱਲ ਰਿਪੇਅਰ ਦਾ ਹੀ ਹੈ ਜੀ। ਠੀਕ ਹੈ, ਓਕੇ। ਜਿਵੇਂ ਇੱਧਰ ਆਹ ਪੇਚਾਂ ਵਾਲਾ ਆ ਗਿਆ ਜੀ, ਬਹੁਤ ਮਤਲਬ ਕਿ ਮਟੀਰੀਅਲ ਪੈਣਾ ਅੱਜ ਆਪਣੇ ਕੋਲੇ ਆਇਆ।
ਇਹਦੇ 'ਚ ਜੀ ਪਚਵੰਜਾ ਐਨ ਐਮ, ਛਿਆਹਠ ਐਨ ਐਮ, ਛਿਹੱਤਰ, ਛਿਆਨਵੇਂ, ਸਾਰੀ ਇਹ ਟਾਰਕਾਂ ਵੱਧ ਕਰਕੇ ਜਿਹੜਾ ਵੀ ਸਾਈਜ਼ ਚਾਹੀਦਾ ਸਾਰੇ ਆਪਣੇ ਕੋਲ ਹਾਜ਼ਰ ਨੇ ਜੀ।
ਠੀਕ ਹੈ, ਹਾਜ਼ਰ ਨੇ।
ਹਾਂਜੀ, ਔਰ ਇਹ ਸਿਸਟਮ ਵੀਰੇ ਮੇਖਾ ਲਾਉਣ ਵਾਲੀ ਗੰਨ ਬੈਟਰੀ ਵਾਲੀ।
ਓਕੇ, ਇੱਧਰ ਆਹ ਸਿਸਟਮ ਜੀ। ਓਕੇ, ਮੇਖਾਂ ਸਿੱਧੀ ਹੈ। ਠੀਕ ਹੈ,
ਹਾਂਜੀ, ਇਹ ਬੈਟਰੀ ਵਾਲੀ ਗੰਨ ਹੈ। ਜਿਵੇਂ ਕੰਪਰੈਸ਼ਰ ਚੱਕਦੇ ਸੀ ਆਪਾਂ ਪਹਿਲਾਂ, ਇਹ ਹੁਣ ਕੰਪਰੈਸ਼ਰ ਦੀ ਲੋੜ ਨਹੀਂ, ਇਹ ਤਾਂ ਸਿਰਫ ਬੈਟਰੀ ਨਾਲ ਚਲਾਓ।
ਹਾਂ ਹਾਂ, ਬਸ। ਠੀਕ ਹੈ,
ਜਿਵੇਂ ਬਾਹਰ ਫੋਰਨ ਦੇ ਵਿੱਚ ਸਾਰੇ ਕੈਨੇਡਾ, ਇੰਗਲੈਂਡ, ਸਾਰੇ ਪਾਸੇ ਇਹੀ ਚੱਲਦੀਆਂ ਨੇ, ਉੱਥੇ ਡਿਵਾਲਟ ਡੂਲਡ ਕੰਪਨੀ ਜ਼ਿਆਦਾ ਚੱਲਦੀ ਹੈ।
ਠੀਕ ਹੈ, ਠੀਕ ਹੈ। ਇੱਕ ਇੱਧਰ ਆ ਆ ਗਿਆ, ਇੱਧਰ ਲੇਜ਼ਰ ਲੇਵਲ ਹੈ।
ਹਾਂਜੀ, ਆਹ ਲੇਜ਼ਰ ਲੈਵਲ ਹੈ ਜੀ।
ਠੀਕ ਹੈ ਜੀ।
ਇਹ ਤੁਸੀਂ ਬਿਲਡਿੰਗ ਨੂੰ ਲੈਵਲ ਕਰਨ ਵਾਸਤੇ ਜਾਂ ਕੋਈ ਬੰਦਾ ਆਪਣਾ ਤੁਹਾਡਾ ਘਰੇ ਟਾਈਲਾਂ ਵਾਲਾ ਲੱਗਿਆ ਹੈ, ਜੋ ਮਰਜ਼ੀ ਇਹਨੂੰ ਲੈਵਲ ਕਰ ਲਓ।
ਹੂੰ, ਘਰੇ ਹਾਂ ਟਾਈਲਾਂ ਵਗੈਰਾ ਲਈ।
ਹੁਣ ਤੁਸੀਂ ਆਹ ਮੇਰਾ ਦੇਖਿਆ ਹੀ ਹੈ, ਤੁਸੀਂ ਨੁਕਸ ਕੱਢਤਾ, ਤੁਸੀਂ ਮਿੰਟ 'ਚ ਨੁਕਸ ਕੱਢਤਾ।
ਠੀਕ ਹੈ, ਆਹ ਦੇਖਿਆ ਆਪਾਂ ਨੇ ਹੁਣ ਉਹ ਕਰਕੇ ਖੂੰਜੇ 'ਚ ਵੀ ਇਧਰੋਂ ਨੁਕਸ ਆ ਇਹਦਾ, ਉਹ ਜਿਵੇਂ ਹੁਣ ਕੰਧ 'ਚ ਇਧਰੋਂ ਆਹ ਦੇ ਉਹ ਥੱਲੇ ਜਮਾ ਅਣਜਾਣ ਤੋਂ ਅਣਜਾਣ ਬੰਦਾ ਵੀ ਕੱਢ ਦੂ ਇਹਦੇ।
ਹਾਂ, ਹੈਗਾ ਫਰਕ ਹੈਗਾ ਜੀ, ਬਿਲਕੁਲ ਬਿਲਕੁਲ ਬਾਈ ਜੀ, ਇਹ ਤਾਂ ਤੁਸੀਂ ਇੱਕ ਮਿੰਟ 'ਚ ਫਰਕ ਕੱਢਤਾ। ਬਿਲਕੁਲ ਕਰ ਦੂੰਗਾ ਜੀ, ਇਹ ਇਹ ਗੱਲ ਬਿਲਕੁਲ ਸਹੀ ਹੈ ਜੀ,
ਇਹ ਚੀਜ਼ ਦਾ ਮਿੱਤਰੋ ਇਹ ਸੌਖਾ ਆ ਗਿਆ ਵੀ ਕਾਸੇ ਕੰਮ ਵੀ ਲਈ ਵੀ ਯੂਜ਼ ਕਰਨੀ ਹੈ ਨਾ ਜੀ ਤਾਂ ਬੈਸਟ ਆ ਇਹ।
ਬੈਸਟ।
ਇਹ ਮਿਸਤਰੀ ਭਰਾਵਾਂ ਲਈ ਬਹੁਤ ਵਧੀਆ ਫਾਇਦੇ ਦਾ ਕੰਮ ਹੈ ਇਹ ਚੀਜ਼।
ਬਿਲਕੁਲ ਬਾਈ ਜੀ।
ਤੇ ਬਾਕੀ ਇਧਰ ਵੈਲਡ ਸੈੱਟ ਵਗੈਰਾ ਵੀ ਪਏ ਨੇ ਨਾ ਜੀ।
ਵੈਲਡਿੰਗ ਸੈੱਟ ਦੀ ਪੂਰੀ ਰੇਂਜ ਹੈ ਜੀ ਆਪਣੇ ਕੋਲੋਂ, ਛੋਟੇ ਤੋਂ ਲੈ ਕੇ ਪੱਚੀ ਸੌ ਤੋਂ ਸ਼ੁਰੂ ਹੋ ਕੇ ਆਪਣੇ ਕੋਲ ਪੰਜਾਹ ਹਜ਼ਾਰ ਤੱਕ ਵੈਲਡਿੰਗ ਮਸ਼ੀਨਾਂ ਨੇ, ਇੰਡਸਟਰੀਅਲ ਮਸ਼ੀਨਾਂ, ਆਮ ਘਰ ਵਾਸਤੇ, ਫੈਕਟਰੀ ਵਾਸਤੇ, ਸਾਰੇ ਸਾਈਜ਼।
ਠੀਕ ਹੈ ਜੀ, ਵੈਲਡਿੰਗ ਸੈੱਟ ਮਸ਼ੀਨਾਂ
ਔਰ ਤੁਹਾਨੂੰ ਅਸੀਂ ਦੇਖੋ ਸਾਡੀ, ਮੈਂ ਇਹ ਨਹੀਂ ਕਹਿੰਦਾ ਜੀ, ਲੋਕਾਂ ਨੂੰ ਇਹ ਹੁੰਦਾ ਵੀ ਇਹ ਆਈਟਮ ਮਹਿੰਗੀ ਹੈ ਜੀ, ਅਸੀਂ ਮਹਿੰਗੀ ਵਾਲੇ ਪਾਸੇ ਹੀ ਤੁਰਦੇ ਹਾਂ।
ਸਾਰੇ ਸਾਈਜ਼ ਮਿਲ ਜਾਣਗੇ। ਸਹੀ। ਠੀਕ ਹੈ ਜੀ।
ਸਾਡੀ ਇੱਕ ਇੱਕ ਨਾ ਕੁਆਲਿਟੀ ਹੈ। ਕਵਲ ਟੂਲ ਦਾ ਜਿਹੜਾ ਨਾਮ ਬਣਿਆ, ਉਹ ਸਿਰਫ ਨਾਮ ਇਸ ਕਰਕੇ ਬਣਿਆ ਵੀ ਕੁਆਲਿਟੀ ਵੇਚਦੇ ਆ।
ਹਾਂਜੀ। ਠੀਕ ਹੈ ਜੀ। ਕੁਆਲਿਟੀ ਦੇ ਸਿਰ ਤੇ।
ਲੋਕਾਂ ਨੂੰ ਲੋਕੀ ਕਈ ਕਹਿੰਦੇ ਨੇ ਜੀ ਇਹ ਤਾਂ ਫਲਾਣੇ ਦਾ ਤੇ ਸਾਨੂੰ ਸਸਤਾ ਮਿਲਦਾ ਜੀ। ਉਹ ਸਸਤਾ ਮਤਲਬ ਕੀ ਹੈ ਸਸਤੇ ਦਾ ਯਾਰ?
ਹੂੰ।
ਸਮਾਨ ਘੱਟ ਦੇਊਗਾ ਅਗਲਾ।
ਸਹੀ ਗੱਲ ਹੈ।
ਆਹ ਚੀਜ਼ਾਂ ਦਾ ਫਰਕ ਹੁੰਦਾ। ਅਸੀਂ ਕੁਆਲਿਟੀ ਵੇਚਣੀ, ਅਸੀਂ ਸਸਤਾ ਮਾਲ ਨਹੀਂ ਵੇਚਣਾ।
ਠੀਕ ਹੈ।
ਸਸਤਾ ਮਾਲ ਗਿੱਲ ਰੋਡ ਤੇ ਜੀ, ਜਿਹਨੇ ਵਧੀਆ ਲੈਣਾ ਉਹ ਕਵਲ ਟੂਲ ਤੇ ਆਊਗਾ।
ਹੂੰ। ਠੀਕ ਹੈ।
ਹਾਂਜੀ
ਤੇ ਇਧਰ ਵੈਕਿਊਮ ਵਗੈਰਾ ਆਹ ਆਹ ਸਿਸਟਮ ਦੱਸੋ ਜੀ ਇੱਕ ਆਪਣਾ ਹੈਲਮਟ ਦਾ।
ਹਾਂਜੀ ਹਾਂਜੀ। ਇਹ ਇਹ ਬਾਈ ਜੀ ਇਹ ਹੈਲਮਟ ਹੈ ਵੈਲਡਿੰਗ ਦਾ, ਆਟੋ ਡਾਰਕ ਹੈਲਮਟ ਕਹਿੰਦੇ ਉਹਨੂੰ।
ਇਹ ਮੋਟਰਸਾਈਕਲ ਵਾਲਾ ਜੀ? ਠੀਕ ਹੈ ਜੀ।
ਇਹ ਜਦੋਂ ਵੈਲਡਿੰਗ ਕਰੂਗਾ ਉਦੋਂ ਇਹ ਡਾਰਕ ਹੋ ਜਾਣਾ, ਵੈਸੇ ਇਹ ਲਾਈਟ ਰਹੂਗਾ।
ਹੂੰ। ਲਾਈਟ ਹੋ ਜੂਗਾ।
ਹਾਂ, ਅੱਜ ਕੱਲ ਜਿਵੇਂ ਕਹਿ ਲਓ ਡਿਮਾਂਡ ਹੈ ਨਾ, ਟੈਕਨੋਲੋਜੀ ਨਵੀਂ ਤੋਂ ਨਵੀਂ ਆ ਗਈ।
ਠੀਕ ਹੈ।
ਹੁਣ ਉਹ ਸੌ ਰੁਪਏ ਨਾਲ ਜਿਹੜੇ ਸਾਰਦੇ ਸੀ ਬੰਦੇ, ਇਹਦੇ 'ਚ ਇੰਪੋਰਟਡ ਆਇਆ ਕੋਈ ਬਾਰਾਂ ਸੌ ਰੁਪਏ ਦਾ, ਇਹ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਹੈ।
ਹੂੰ। ਠੀਕ ਹੈ। ਇਹ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਜੀ।
ਹਾਂ, ਇੰਨੀ ਕੁ ਰੇਂਜ ਹੈ, ਸਸਤਾ ਵੀ ਹੈਗਾ।
ਠੀਕ ਹੈ। ਆਹ ਛੋਟੇ ਵੈਲਡਰ ਜੀ। ਠੀਕ ਹੈ ਜੀ।
ਵੈਲਡਿੰਗ ਸੈੱਟ ਸਸਤੇ, ਛੋਟੇ, ਮਹਿੰਗੇ ਸਾਰੇ ਮਿਡਲ ਰੇਂਜ ਹੈ।
ਓਕੇ। ਆਹ ਪਾ ਆਹ ਕਿਹੜੇ ਦਾ ਆ ਗਿਆ ਜੀ ਇਧਰ ਜੀ?
ਇਹ ਵੀ ਲੇਜ਼ਰ ਲੈਵਲ ਆ ਵੀਰੇ, ਇਹ ਵੀ ਲੈਵਲ ਹੈ ਜੀ, ਉਸੇ ਟਾਈਪ ਦੇ ਵਿੱਚ ਹੀ ਸਸਤੀ ਰੇਂਜ ਹੈ।
ਠੀਕ ਹੈ। ਠੀਕ ਹੈ। ਤੇ ਇਧਰ ਨੂੰ ਆ ਵੈਕਿਊਮ ਕਲੀਨਰ ਆ ਗਏ ਨਾ ਜੀ।
ਵੈਕਿਊਮ ਕਲੀਨਰ ਘਰ ਵਾਸਤੇ ਕਿਸੇ ਨੂੰ ਚਾਹੀਦਾ ਹੋਵੇ, ਇੰਡਸਟਰੀਅਲ ਚਾਹੀਦਾ ਹੋਵੇ, ਜਾਂ ਕਿਸੇ ਨੇ ਆਪਣੀ ਵਰਕਸ਼ਾਪ ਤੇ ਲਾਉਣਾ ਹੋਵੇ, ਜਾਂ ਕਾਰ ਵਾਸ਼ਿੰਗ ਵਾਲੇ ਜਿਹੜੇ ਨੇ, ਆਪਣੇ ਕੋਲੋਂ ਇਹ ਸੋਚੋ ਸੌ ਲੀਟਰ ਤੱਕ ਹੈਗਾ, ਵੀਹ ਲੀਟਰ ਤੋਂ ਲੈ ਕੇ ਸੌ ਲੀਟਰ ਤੱਕ ਕਮ ਵੈਕਿਊਮ ਪਏ ਨੇ।
ਠੀਕ ਹੈ। ਠੀਕ ਹੈ। ਸੌ ਲੀਟਰ ਤੱਕ ਪਏ ਨੇ।
ਹੈਵੀ ਡਿਊਟੀ ਜਿਹੜੇ ਗੁਰਦੁਆਰਾ ਸਾਹਿਬ 'ਚ ਲੱਗਦੇ ਆ ਜੀ, ਮੰਦਿਰਾਂ ਦੇ ਵਿੱਚ ਨਾ ਜੀ ਵੱਡੇ ਕਾਰਪੈਟ ਹੁੰਦੇ ਨੇ, ਉੱਥੇ ਵਾਸਤੇ ਵੀ ਸਾਡੇ ਕੋਲ ਵੱਡੇ ਤੋਂ ਵੱਡਾ ਪੀਸ ਪਿਆ।
ਠੀਕ ਹੈ। ਇਹਨਾਂ ਦੀ ਡਿਮਾਂਡ ਕੀ ਵਗੈਰਾ? ਹਾਂ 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 ਹਾਂਜੀ। ਠੀਕ ਹੈ। ਤੇ ਇਹਨਾਂ ਦਾ ਪ੍ਰਾਈਸ ਵਗੈਰਾ ਜੀ?
ਪ੍ਰਾਈਸ ਬਾਈ ਜੀ ਇਹ ਪੈਂਤੀ ਸੌ ਤੋਂ ਸ਼ੁਰੂ ਹੋ ਕੇ ਤੇ ਪੰਜਾਹ ਹਜ਼ਾਰ ਤੱਕ ਆਪਣੇ ਕੋਲ ਰੇਂਜ ਹੈ ਜੀ।
ਠੀਕ ਹੈ ਜੀ। ਪੰਜਾਹ ਹਜ਼ਾਰ ਤੱਕ ਪਏ ਨੇ, ਪੈਂਤੀ ਸੌ ਤੋਂ।
ਹਾਂਜੀ, ਪੈਂਤੀ ਸੌ ਰੁਪਏ ਤੋਂ ਸ਼ੁਰੂ ਹੈ।
ਠੀਕ ਹੈ। ਤੇ ਕਾਹ ਪੁਰਜਾ ਕੀ ਹੈ ਜੀ ਇੱਧਰ?
ਇਹ ਇਹ ਬਾਈ ਜੀ ਇਹ ਸਪਰੇਅ ਕਰਨ ਵਾਸਤੇ ਹੈ, ਜਿਵੇਂ ਘਰ ਦੇ ਵਿੱਚ ਕੋਈ ਬੂਟੇ ਬਾਟੇ ਹੋ ਗਏ, ਉਹਨਾਂ ਨੂੰ ਕੈਮੀਕਲ ਸ਼ੌਕੀਆ ਬੰਦਿਆਂ ਵਾਲੇ ਹੀ ਹੈ।
ਅੱਛਾ। ਹਾਂ, ਸੌਂਕੀਆ ਕੰਮ, ਸੌਂਕੀਆ ਬੰਦਿਆਂ ਲਈ ਹੈ। ਠੀਕ ਹੈ।
ਇਹ ਦੇਖੋ ਨਾ, ਗੰਨ ਛੋਟੀ ਜਿਹੀ ਦਿੱਤੀ ਹੈ।
ਹਾਂ, ਗੰਨ ਨਿੱਕੀ ਜੀ ਗੰਨ ਹੈਗੀ।
ਹਾਂ, ਕਿਸੇ ਬੂਟਿਆਂ ਨੂੰ ਕੋਈ ਸਪਰੇਅ ਮਾਰਨਾ ਹੈ ਜਾਂ ਕੋਈ ਹੋਰ ਕੋਈ ਕੰਮ ਕਰਨਾ ਹੈ, ਮਤਲਬ ਸਪਰੇਅ ਬਸ ਪੰਪ ਹੈ, ਪੰਪ ਹੈ।
ਹੂੰ। ਠੀਕ ਹੈ। ਸਪਰੇਅ ਵਾਲਾ ਪੰਪ ਆ ਇਹ।
ਹਾਂਜੀ, ਇਹ ਨੌ ਸੌ ਰੁਪਏ ਦਾ ਪੰਪ ਹੈ ਜੀ ਸਰ, ਨੌ ਸੌ ਰੁਪਏ ਦਾ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ।
ਐ ਹੁਣ ਇਧਰੋਂ ਐ ਤੱਕ। ਠੀਕ ਹੈ, ਨੌ ਸੌ ਰੁਪਏ ਦਾ ਸਿਰਫ। ਬੂਟਿਆਂ ਬਾਟਿਆਂ ਦੇ ਘਰੇ ਸਪਰੇਅ ਕਰਨੀ ਆ, ਮੰਨ ਕੇ ਜਿਵੇਂ ਛੋਟੀ ਕਿਆਰੀਆਂ ਵਗੈਰਾ ਸਬਜ਼ੀ ਭਾਜੀ ਦੀਆਂ ਲਾਈਆਂ ਹੁੰਦੀਆਂ, ਮਰਜ਼ੀ ਸਪਰੇਅ ਕਰ ਸਕਦਾ ਬੰਦਾ।
ਮੈਂ ਹਾਂਜੀ ਹਾਂਜੀ ਹਾਂਜੀ, ਇਹ ਹੋਮ ਯੂਜ਼ ਵਾਸਤੇ ਬਹੁਤ ਵਧੀਆ ਚੀਜ਼ ਹੈ।
ਠੀਕ ਹੈ। ਲੈ ਮਿੱਤਰੋ, ਨੌ ਸੌ ਰੁਪਏ ਦੇ ਵਿੱਚ ਸਪਰੇਅ ਪੰਪ ਤੁਸੀਂ ਲਿਆ ਸਕਦੇ ਹੋ ਵੀਰ ਉਹਨਾਂ ਕੋਲੋਂ।
ਪੰਪ ਭਰੋ ਤੇ ਪ੍ਰੈਸ਼ਰ ਬਣ ਜੂਗਾ।
ਤੇ ਬਾਕੀ ਆਪਣਾ ਨੰਬਰ।
ਇੱਕ ਸਾਡੇ ਕੋਲ ਬੋਸ਼ ਦਾ ਮੇਨ ਮੇਨ ਕੰਮ ਬੋਸ਼ ਕੰਪਨੀ ਦਾ ਵੀ ਹੈਗਾ।
ਠੀਕ ਹੈ ਜੀ।
ਤੁਹਾਨੂੰ ਜਿਹੜੀ ਵੀ ਕੰਪਨੀ ਕਹੋਗੇ, ਸਾਡੇ ਕੋਲ ਹਰ ਕੰਪਨੀ ਦੀ ਏਜੰਸੀ ਹੈ ਜੀ। ਔਰ ਬ੍ਰਾਂਡ ਬੋਸ਼, ਡਿਵਾਲਟ, ਮਕੀਤਾ, ਤੁਸੀਂ ਹਰ ਕੰਪਨੀ ਦਾ ਜਿਹੜਾ ਸੋਚ ਕੇ ਘਰੋਂ ਆਏ ਹੋ, ਤੁਹਾਨੂੰ ਉਹ ਬ੍ਰਾਂਡ ਇੱਥੇ ਮਿਲੂਗਾ, ਉਹ ਬ੍ਰਾਂਡ ਇੱਥੇ ਮਿਲੂਗਾ।
ਠੀਕ ਹੈ। ਠੀਕ ਹੈ। ਉਹ ਮਿਲ ਜੂਗਾ। ਠੀਕ ਹੈ।
ਓਨਲੀ ਬ੍ਰਾਂਡ ਸਾਡੇ ਕੋਲ ਨੇ। ਚਾਈਨੀਜ਼ ਆਈਟਮਾਂ ਵੀ ਹੈਗੀਆਂ ਨੇ, ਪਰ ਉਹ ਯੂਜ਼ਰ ਵਾਸਤੇ ਨਹੀਂ। ਉਹ ਸਾਡੇ ਕੋਲ ਦੁਕਾਨਦਾਰ ਹੋਲਸੇਲ 'ਚ ਸਸਤਾ ਮਾਲ ਲੈ ਜਾਂਦੇ ਨੇ, ਉਹ ਵੇਚਣਗੇ।
ਠੀਕ ਹੈ। ਠੀਕ ਹੈ।
ਮੈਂ ਸਸਤਾ ਮਾਲ ਆਪਣੀ ਦੁਕਾਨ 'ਚ ਨਹੀਂ ਵੇਚਣਾ ਜੀ, ਆਪਾਂ ਓਨਲੀ ਬ੍ਰਾਂਡ ਵੇਚਣੇ।
ਠੀਕ ਹੈ ਜੀ।
ਬਾਕੀ ਆਈਟਮਾਂ ਇੰਨੀਆਂ ਨੇ। ਆ ਦੇਖੋ, ਹੌਟ ਏਅਰ ਗਨ ਇੱਕ ਆ ਗਈ।
ਹੂੰ। ਅੱਛਾ।
ਹੌਟ ਏਅਰ ਗਨ ਅੱਜ ਤੱਕ ਵੀ ਬੈਟਰੀ ਵਾਲੀ ਨਹੀਂ ਆਈ।
ਠੀਕ ਹੈ।
ਤੁਸੀਂ ਆ ਦੇਖੋ, ਇੱਕ ਬੈਟਰੀ, ਇਹਨੂੰ ਆਪਾਂ ਕੋਈ ਵੀ ਬੈਟਰੀ ਲਗਾਵਾਂਗੇ ਤੇ ਹੌਟ ਏਅਰ ਗਨ ਕਿਸੇ ਕਿਸੇ ਨੇ ਸੋਚਿਆ ਹੀ ਨਹੀਂ ਹੋਣਾ ਵੀ ਅਸੀਂ ਇਹ ਬੈਟਰੀ ਤੇ ਲਿਆਵਾਂਗੇ, ਔਰ ਇਸ ਕੰਪਨੀ ਨੇ ਪੂਰਾ ਪ੍ਰੂਫ ਕਰਤਾ, ਹਰ ਇੱਕ ਚੀਜ਼ ਬੈਟਰੀ ਤੇ ਆ ਗਈ।
ਹੂੰ। ਠੀਕ ਹੈ। ਓਕੇ। ਠੀਕ ਹੈ।
ਠੀਕ ਹੈ।
ਆ ਦੇਖੋ, ਗਰਮ ਹਵਾ ਮਾਰਦੀ ਨੇ, ਕਿਸੇ ਨੇ ਲੈਮੀਨੇਸ਼ਨ ਕਰਨੀ ਹੈ, ਕਿਸੇ ਨੇ ਕੁਝ ਕਰਨਾ ਹੈ, ਪੂਰੀ ਗਰਮ ਹਵਾ।
ਸਹੀ ਗੱਲ ਆ। ਅੱਗੇ ਲਾਈਟ ਵਾਲੇ ਲਾਈਟ ਤੇ ਚੱਲਦੇ।
ਇਹ ਬੈਟਰੀ ਤੇ, ਇਹ ਲਾਈਟ ਤੇ ਚੱਲਦੀ ਸੀ, ਇਹ ਹੀਟਰ ਹੈ ਇਹਦੇ ਅੰਦਰ।
ਇੱਕ ਆਹ ਪੁਰਜਾ ਪਿਆ ਜੀ ਇੱਧਰ।
ਇਹ ਕਾਰ ਵਾਸ਼ਰ ਹੈ ਵੀਰੇ, ਬੈਟਰੀ ਵਾਲਾ,
ਠੀਕ ਹੈ ਜੀ। ਓਕੇ, ਇੱਧਰ ਪਾਣੀ ਵਾਲੀ ਪਾਈਪ ਲਾ ਕੇ ਸਿੱਧੀ ਬਸ।
ਪਾਣੀ ਵਾਲੇ ਪਾਈਪ ਲਾ ਕੇ ਜੀ ਇਹਨੂੰ ਜਿੱਥੇ ਮਰਜ਼ੀ ਟਰੈਵਲ ਤੇ, ਜਿਵੇਂ ਬੰਦੇ ਜਾਂਦੇ ਨੇ ਨਾ, ਮਨਾਲੀ ਚਲੇ ਗਏ ਜਾਂ ਹਾਂ ਵੱਲ, ਗੱਡੀਆਂ ਰਾਹ 'ਚ ਆਪਾਂ ਧੋਣ ਦਾ ਸਾਧਨ ਨਹੀਂ ਹੁੰਦਾ, ਗੱਡੀ ਦੇ ਵਿੱਚ ਹੀ ਕਿੱਟ ਲਾਈ ਥਾਰ ਦੇ ਵਿੱਚ, ਥਾਰ ਵਾਲੇ ਮੁੰਡੇ ਬਹੁਤ ਲੈ ਕੇ ਜਾ ਰਹੇ।
ਹਾਂ ਹਾਂ, ਮਨਾਲੀ, ਕੁੱਲੂ ਮਨਾਲੀ ਵਾਗੇ। ਹਾਂ ਹਾਂ ਹਾਂ। ਠੀਕ ਹੈ, ਪਾਣੀ ਵਾਲੀ ਪਾਈਪ ਲਾ ਕੇ, ਬੈਟਰੀ ਲਾ ਕੇ ਬਸ ਜਦੋਂ ਮਰਜੀ।
ਪਾਣੀ ਵਾਲੀ ਪਾਈਪ ਵੀ ਨਾਲ ਹੈ, ਸਭ ਕੁਝ ਨਾਲ ਹੈ, ਦੇਖੋ ਸਭ ਕੁਝ ਨਾਲ ਹੈ, ਪੂਰੀ ਕਿੱਟ ਨਾਲ ਹੈ ਜੀ, ਸ਼ੈਂਪੂ ਵਾਲੀ ਬੋਤਲ ਤੱਕ ਨਾਲ ਹੈ,
ਠੀਕ ਹੈ, ਆਹ ਸਾਰਾ ਸਮਾਨ ਨਾਲ ਆ। ਠੀਕ ਹੈ ਜੀ। ਓਕੇ, ਸ਼ੈਂਪੂ ਵਾਲੀ ਬੋਤਲ ਆ, ਪਾਈਪ ਵਗੈਰਾ ਸਾਰਾ ਕੁਝ ਫਿਕਸ ਆ ਗਿਆ ਵਿੱਚ।
ਸਾਰਾ ਕੁਝ ਵਿੱਚ ਹੈ ਜੀ, ਐਨ ਪੂਰਾ ਵਧੀਆ ਜੀ।
ਠੀਕ ਹੈ ਜੀ।
ਔਰ ਕਿਸੇ ਨੂੰ ਵੀ ਕੋਈ ਆਈਟਮ ਚਾਹੀਦੀ ਹੋਵੇ, ਤੁਸੀਂ ਸਕਰੀਨਸ਼ਾਟ ਤੇ ਜਿਹੜਾ ਨੰਬਰ ਚੱਲ ਰਿਹਾ ਹੈ ਉਹ ਤੁਸੀਂ WhatsApp ਕਰੋ, ਸਾਡੀ ਮੈਡਮਾਂ ਹੈਗੀਆਂ ਨੇ, ਆਪਣੇ ਆਪ ਤੁਹਾਨੂੰ ਜਵਾਬ ਦੇਣਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਕੀ ਨੰਬਰ ਵਗੈਰਾ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੋਈ ਵੀ ਤੁਹਾਨੂੰ Ingco ਦਾ ਸਿਸਟਮ ਚਾਹੀਦਾ ਤਾਂ ਵੀਰਾਂ ਨਾਲ ਕੰਟੈਕਟ ਕਰਨਾ। ਬਾਕੀ ਬੈਲਟ ਸੈੱਟ ਵਗੈਰਾ ਨਾ, ਵੈਕਿਊਮ ਕਲੀਨਰ ਵਗੈਰਾ, ਹੋਰ ਸਮਾਨ ਜਿੰਨਾ ਵੀ ਤੁਹਾਨੂੰ ਚਾਹੀਦਾ ਕੋਈ ਮਟੀਰੀਅਲ।
ਜ਼ਰੂਰ ਜੀ। ਤੁਸੀਂ ਤੁਸੀਂ ਪੂਰਾ ਸਟੋਰ ਸਟੋਰ ਦੇਖੋ ਸਾਰਾ, ਸਾਰੀ ਫੋਟੋਜ਼ ਦਿਓ।
ਠੀਕ ਹੈ, ਇੱਕ ਪਾਵਰ ਟਰੈਕ ਦਾ ਉਧਰ ਹੀ ਉਹ ਪਿਆ ਆਪਣਾ ਗ੍ਰਾਈਂਡਰ, ਇਹ ਚੀਜ਼ ਰਹਿ ਗਿਆ ਇੱਧਰ।
ਹਾਂਜੀ, ਪਾਵਰਟੈਕਸ ਦਾ ਗ੍ਰਾਈਂਡਰ, ਹਾਂਜੀ ਬਿਲਕੁਲ ਬਿਲਕੁਲ, ਆ ਬੜੀ ਕੰਮ ਦੀ ਚੀਜ਼ ਹੈ ਇਹ। ਗ੍ਰਾਈਂਡਰ ਦੇ ਵਿੱਚ ਤੁਹਾਨੂੰ ਦੂਜੀ ਕੰਪਨੀ ਦਾ ਵੀ ਮਿਲ ਜੂਗਾ ਜੀ, ਇਹ ਜਿਹੜੀ ਆਪਣੀ Ingco ਦਾ ਵੀ ਮਿਲ ਜਾਏਗਾ ਤੇ ਇੱਕ ਤੁਹਾਡਾ ਪਾਵਰਟੈਕਸ ਦਾ ਜੀ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਇਹ
ਆਹ ਤੁਸੀਂ ਦੇਖੋ ਪਾਵਰਟੈਕਸ ਦਾ ਆਪਣਾ ਹੁਣ ਅਸੀਂ ਜਿਹੜਾ ਰੇਟ ਕੱਢਿਆ, ਇਹ ਤੁਸੀਂ ਮੰਨ ਕੇ ਚੱਲੋ ਗ੍ਰਾਈਂਡਰ ਪਚਵੰਜਾ ਸੌ ਰੁਪਏ ਦੇ ਵਿੱਚ ਦਵਾਂਗੇ, ਦੋ ਬੈਟਰੀਆਂ ਵੱਡੀਆਂ ਨਾਲ, ਦੋ ਵੱਡੀਆਂ ਬੈਟਰੀਆਂ ਵਿਦ ਗਰੰਟੀ, ਇੱਕ ਚਾਰਜਰ ਨਾਲ ਜੀ।
ਠੀਕ ਹੈ ਜੀ। ਠੀਕ ਹੈ। ਓਕੇ, ਦੋ ਵੱਡੀਆਂ ਬੈਟਰੀ ਚਾਰ ਸੌ ਏਚ। ਠੀਕ ਹੈ, ਵਿਦ ਗਾਰੰਟੀ।
ਹੁਣ ਆਹੀ Ingco ਕੰਪਨੀ ਵਿੱਚ ਅਗਰ ਦੋ ਬੈਟਰੀਆਂ ਲੈਣੇ ਆ, ਇੱਕ ਪਚਾਸੀ ਸੌ ਤੋਂ ਨੌ ਹਜ਼ਾਰ ਰੁਪਏ ਦਾ ਪੈਂਦਾ।
ਠੀਕ ਹੈ ਜੀ। ਹੂੰ। ਠੀਕ ਹੈ।
ਹੁਣ ਕੰਪਨੀ ਨੇ ਨਾ ਜੀ ਕੁਛ ਨਾ ਕੁਛ ਨਵਾਂ ਕਰੇਗੀ, ਇਹ ਤਾਂ ਅੱਗੇ ਆਏਗੀ।
ਠੀਕ ਹੈ।
ਇਹ ਕੰਪਨੀ ਅਸੀਂ ਪੂਰੀ ਪ੍ਰਮੋਸ਼ਨ ਤੇ ਹੈ ਜੀ। ਪਾਵਰਟੈਕਸ ਇਹ ਹੈਦਰਾਬਾਦ ਦੀ ਕੰਪਨੀ ਹੈ ਔਰ ਤੁਹਾਨੂੰ ਕੋਈ ਵੀ ਟੂਲ ਪਾਵਰਟੈਕਸ ਵਿੱਚ ਚਾਹੀਦਾ ਹੋਵੇ, ਬਹੁਤ ਰੇਂਜ ਹੈ ਇਹਦੀ।
ਪਾਵਰ ਟੈਕ। ਠੀਕ ਹੈ। ਠੀਕ ਹੈ ਜੀ।
ਲੇਕਿਨ ਇਹ ਹੁਣ ਬਹੁਤ ਦੇਰ ਚ ਤੁਹਾਨੂੰ ਬਹੁਤ ਜਲਦੀ, ਤੁਹਾਨੂੰ ਮੈਂ ਇੰਨਾ ਦਾਅਵਾ ਦਿੰਦਾ, ਬਹੁਤ ਜਲਦੀ ਛਾਣ ਵਾਲੀ ਹੈ ਇਸ ਬਾਜ਼ਾਰ ਦੇ ਵਿੱਚ, ਕਿਉਂਕਿ ਪ੍ਰਾਈਸ ਬਹੁਤ ਜਾਇਜ਼ ਕੱਢੇ ਹੋਏ ਨੇ।
ਠੀਕ ਹੈ। ਤੇ ਮਿੱਤਰੋ, ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਵੀਡੀਓ ਲੰਬੀ ਬਣ ਗਈ। ਜਿਹੜੀ ਵੀ ਤੁਹਾਨੂੰ ਚੀਜ਼ ਚਾਹੀਦੀ ਆ, ਨੰਬਰ ਵੀਰ ਉਹਨਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਸੀ ਤੇ ਕੰਟੈਕਟ ਜਿਹੜਾ ਕਰ ਸਕਦੇ ਆ। ਪਾਵਰ ਟੈਕ ਦੇ ਟੂਲ ਆ ਗਏ, Ingco ਦੇ ਆ ਗਏ ਤੇ ਹੋਰ ਮਟੀਰੀਅਲ ਇੱਧਰ ਆ ਗਿਆ, ਬੈਲਟ ਸੈੱਟ ਵਗੈਰਾ ਨੇ, ਵੈਕਿਊਮ ਕਲੀਨਰ ਵਗੈਰਾ, ਸਾਰਾ ਸਮਾਨ ਤੁਹਾਨੂੰ ਮਿਲ ਜੂ। ਲੇਜ਼ਰ ਲੈਵਲ ਤੱਕ, ਦੇਖੋ ਨਿੱਕੇ ਤੋਂ ਲੈ ਕੇ ਵੱਡੇ ਸੰਦ ਤੱਕ ਤੁਹਾਨੂੰ ਚੀਜ਼ ਮਿਲ ਜੂ।
ਸਭ ਚੀਜ਼ਾਂ ਜੀ A to Z। ਬਿਲਕੁਲ ਬਾਈ ਜੀ।
ਤੇ ਬਾਕੀ ਆਪਣਾ ਇੱਕ ਲੋਕੇਸ਼ਨ ਦੱਸ ਦਿਓ, ਇੱਕ ਮੋਬਾਈਲ ਨੰਬਰ ਦੱਸ ਦਿਓ ਜੀ ਜ਼ਿਆਦਾ ਜੀ।
ਲੋਕੇਸ਼ਨ ਬਾਈ ਜੀ ਹੈਗੀ ਗਿੱਲ ਚੌਂਕ ਤੋਂ ਬਿਲਕੁਲ ਨੇੜੇ ਪੰਜਾਬ ਹਾਰਡਵੇਅਰ ਹੈ।
ਠੀਕ ਹੈ ਜੀ।
ਪੰਜਾਬ ਹਾਰਡਵੇਅਰ ਦੇ ਨਾਲ ਅੰਦਰ ਲੋਹਾ ਬਾਜ਼ਾਰ ਦੇ ਵਿੱਚ ਐਂਟਰ ਹੋ ਕੇ ਆਪਣਾ ਹੋਲਸੇਲ ਬਾਜ਼ਾਰ ਇਹੀ ਹੈ, ਕਵਲ ਪਾਵਰ ਟੂਲ ਦੇ ਨਾਮ ਤੇ ਹੈ ਜੀ।
ਠੀਕ ਹੈ। ਠੀਕ, ਕਾਵਲ ਪਾਵਰ ਟੂਲ ਜੀ।
ਕਵਲ ਪਾਵਰ ਟੂਲ ਤੇ ਕਵਲ ਟੂਲ ਸੈਂਟਰ, ਦੋ ਮੇਰੀਆਂ ਫਰਮਾਂ ਨੇ ਜੀ, ਦੋਨੋਂ ਆਪਣੀਆਂ ਹੀ ਦੁਕਾਨਾਂ ਨੇ, ਕਵਲ ਟੂਲ ਤੇ ਕਵਲ ਪਾਵਰ ਟੂਲ।
ਠੀਕ ਹੈ ਜੀ। ਠੀਕ ਹੈ।
ਔਰ ਐਨੀ ਟਾਈਮ ਜਦੋਂ ਵੀ ਆਓ ਤੁਸੀਂ, ਸਾਡਾ ਸਵੇਰੇ ਦਸ ਵਜੇ ਤੋਂ ਅੱਠ ਵਜੇ ਤੱਕ ਸ਼ਾਪ ਖੁੱਲੀ ਹੈ ਔਰ ਸੰਡੇ ਵੀ ਅਸੀਂ ਗਿਆਰਾਂ ਤੋਂ ਤਿੰਨ ਵਜੇ ਤੱਕ ਬੈਠਦੇ ਹਾਂ ਜੀ।
ਠੀਕ ਹੈ। ਠੀਕ ਹੈ।
ਹਾਂਜੀ ਬਿਲਕੁਲ।
ਤੇ ਬਾਕੀ ਮਿੱਤਰੋ, ਨੰਬਰ ਸਕਰੀਨ ਉੱਤੇ ਵੀਰਾਂ ਦਾ ਚੱਲੀ ਜਾਂਦਾ।
ਬਾਈ ਜੀ ਦੀ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਤਾਂ ਇਹ ਬਾਈ ਜੀ ਨੇ ਸਾਨੂੰ ਪਹਿਲਾਂ ਵੀ ਵੀਡੀਓ ਬਣਾਈ ਸਾਡੀ ਔਰ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ, ਔਰ ਬਾਈ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਦਾ ਨਾਮ ਲੈ ਕੇ ਵੀ ਕੋਈ ਆਏਗਾ ਤੇ ਅਸੀਂ ਉਹਦਾ ਵੀ ਪੂਰਾ ਰਿਗਾਰਡ ਕਰਾਂਗੇ, ਇਹ ਪ੍ਰੋਮਿਸ ਆ ਤੁਹਾਡੇ ਵੱਲੋਂ।
ਠੀਕ ਹੈ। ਤੇ ਬਾਕੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।
Thank you.